ਵਾਦੂ ਮਾਹੌਲਾ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਹੈ ਅੱਗ ਪੈ ਰਹੀ ਹੈ ਨਾ ਪਿਛਲੇ ਦਿਨ ਤੋਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਸੀ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪਤਾ ਹੀ ਲੱਗਿਆ ਹੁਣ ਤੇ ਬੁੱਟਿਆਂ ਦੀ ਬਹੁਤ ਲੋੜ ਆ ਤੁਹਾਨੂੰ ਪਤਾ ਵੀ ਜਿਹੜੇ ਬੁੱਟੇ ਨੇ ਉਹਨੂੰ ਗਿਣਤੀ ਬਹੁਤ ਘਾਟਾ ਜਿਸ ਸਾ ਵਕਤ ਚਾਹੀਦੇ ਨੇ ਇਹ ਵਿਚਾਰ ਬੜੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ ਆ ਇਹ 47 ਡਿਗਰੀ ਨੂੰ ਟਾਪ ਕਰਿਆ ਹੈ ਤੇ ਇਹਨੂੰ ਨੀਚੇ ਲਾਉਂਦਾ ਇੱਕੋ ਇੱਕ ਹੱਲਾ ਡਰੈਕਟ ਲਗਾਓ ਤੇ ਇਹਨਾਂ ਨੂੰ ਸੰਭੋਜੀ ਇਹ ਬੂਟਿਆਂ ਦਾ ਜਿਹੜਾ ਅਪਰਾਲਾ ਲੱਗ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਅਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲਿਜਾ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਬੂਟਿਆਂ ਨੂੰ ਐਂਡ ਤੱਕ ਪਾਲੋਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾਲਾਂਗੇ ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਹੈ ਜੀ ਇਹਨਾਂ ਦੀ ਦੇਖਭਾਲ ਕਰਾਂਗੇ ਜੀ ਵਧੀਆ ਅੰਮ੍ਰਿਤਸਰ ਵਿੱਚ ਲੋਕਾਂ ਲੰਗਰ ਲਗਾਇਆ ਗਿਆ ਬੁੱਤਿਆਂਦਾਰ ਅੰਮ੍ਰਿਤ ਸਿੰਘ ਪੁਨੇਸਰ ਹਣਾ ਵੱਲੋਂ ਕੀ ਕਹੋਗੇ ਇਸ ਬਾਰੇ ਦੇਖੋ ਜੀ ਇੱਕ ਬੜਾ ਸਰੰਗਾ ਜੋ ਕਦਮ ਆ ਇਹ ਜਿੱਥੇ ਆਪਾਂ ਦੇਦੇ ਆ ਆਮ ਖਾਣੇ ਦਾ ਲੰਗਰ ਤੇ ਲੋਕ ਅੱਜ ਕੱਲ ਦਵਾਈਆਂ ਦਾ ਲੰਗਰ ਲਾਉਂਦੇ ਨੇ ਉਥੇ ਅ ਅੰਮ੍ਰਿਤ ਸਿੰਘ ਜੀ ਦੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ ਬੁੱਤਿਆਂ ਦਾ ਲੰਗਰ ਆ ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ ਅੱਗ ਪੈ ਰਹੀ ਆ ਨਾ ਤੇ ਪਿਛਲੇ ਦਿਨ ਤੋਂ ਪੰਜਾਬ ਦਾ ਪਰ ਸਭ ਤੋਂ ਜਿਹੜਾ ਗਰਮ ਸ਼ਹਿਰ ਦੀ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪਤਾ ਲੱਗਿਆ ਹੁਣ ਤੇ ਬੁੱਟਿਆਂ ਦੀ ਬਹੁਤ ਲੋੜ ਆ ਤੁਹਾਨੂੰ ਪਤਾ ਵੀ ਜਿਹੜੇ ਬੁੱਟੇ ਨੇ ਉਹਨਾਂ ਦੀ ਗਿਣਤੀ ਬਹੁਤ ਘੱਟ ਆ ਜਿਸ ਹਿਸਾਬ ਨਾਲ ਚਾਹੀਦੇ ਨੇ ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ ਤੇ ਮੈਂ ਬਹੜਾਈ ਦਾ ਪਾਤਰਾ ਇਸ ਵਾਸਤੇ ਤੇ ਮੈਂ ਬਾਕੀ ਲੋਕਾਂ ਨੂੰ ਵੀ ਕਹੂੰਗਾ ਵੀ ਕਮ ਸਿਕੋਂ ਜੇ ਬਹੁਤ ਦਿਨ ਦਾ 1 1 2 2 ਬੁੱਟੇ ਜ਼ਰੂਰ ਲਾਉਣ ਉਹ ਬੜੀ ਲੋੜ ਆ ਪਰ ਉਹ ਜੋ ਅੱਜ ਦੇ ਟਾਈਮ ਦੇ ਵਿੱਚ ਆਪਾਂ ਜਿਸ ਤਰ੍ਹਾਂ ਟੈਂਪਰੇਚਰ ਵਧ ਰਿਹਾ ਤੇ ਤੇ ਬਹੜਾਈ ਦਾ ਪਾਤਰਾ ਭਰਾ ਮੇਰਾ ਤੇ ਬਾਕੀ ਸਾਰੇ ਪ੍ਰੋਬਲਮ ਬਹੁਤ ਵੱਧ ਰੁੱਧ ਰੱਖ ਰਹਾ ਹੋ। ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ। ਦੇਖੋ ਜੀ ਅਸੀਂ ਪਿਛਲੇ ਸਾਲ 58000 ਰੁਪਏ ਲਾਇਆ ਇੱਕ ਮਛੂਰਾ ਖਾਂ ਜੰਗਲ ਦੇ ਵਿੱਚ ਛੋਟੇ ਛੋਟੇ ਜੰਗਲ ਦਾ ਪਹੁੰਚ ਲੱਗੀ ਹੋਏ ਨੇ ਜਿਵੇਂ ਪੰਗਲਾ ਪਿੰਡ ਹੋ ਗਿਆ ਤੇ ਕਈ ਬੰਨਾਂ ਜਿਹਨੇ ਮਲੋ ਜੰਗਲ ਲੱਗੇ ਤੇ ਹੁਣ ਅਸੀਂ ਵੀ ਇੱਕ ਛੋਟੇ ਜੰਗਲ ਜਿਹੜੇ ਅਦਲੋਕੀ ਤਕਨੀਕ ਦੇ ਨਾਲ ਜਿਹਨੂੰ ਕਹਿੰਦੇ ਮੀਆਂ ਬਾਕੀ ਤਕਨੀਕ ਕਹਿੰਦੇ ਨੇ ਤੇ ਉਹ ਲਵਾ ਰਹੇ ਆ ਪੂਰੇ ਸਮਰਾਲੇ ਦੇ ਵਿੱਚ ਦਰਦ ਮੇਰੀ ਮੀਟਿੰਗ ਵੀ ਹੈ ਸਪੈਸ਼ਲੀ ਇਹਦੇ ਸਬੰਧਤ ਨਾਲ ਮਨਰਿਗਿਆ ਅਧਿਕਾਰੀਆਂ ਦੇ ਨਾਲ ਤੇ ਉਹ ਵੱਧ ਤੋਂ ਵੱਧ ਜੰਗਲ ਜਿੰਨੇ ਲੱਗ ਸਕਦੇ ਨੇ ਆਪਣੇ ਸੰਵਾਲੇ ਦੇ ਵਿੱਚ ਇਕਦਾ ਰੋਜ਼ਗਾਰ ਮਿਲੂਗਾ ਮਨਰਿਗਿਆ ਦੇ ਅਧੀਨ ਪਿੰਡ ਵਾਸਤੇ ਆਪਣੇ ਸਾਰੇ ਸੰਵਾਲੇ ਦੇ ਇਲਾਕੇ ਦੇ ਲੋਕਾਂ ਨੂੰ ਤੇ ਦੂਜੀ ਗੱਲ ਆ ਜਦੋਂ ਜੰਗਲ ਲੱਗਣਗੇ ਹਨ ਤੱਪਸ ਘਟੂਗੀ ਤੇ ਪਰਮਾਤਮਾ ਕੋਲ ਬਲੋਜ ਵਧੀਆ ਕੰਮ ਕਰਨ ਵਾਸਤੇ ਮੌਕਾ ਮਿਲਿਆ ਸਾਨੂੰ ਸਾਰਿਆਂ ਨੂੰ ਮੇਰਾ ਨਾਮ ਰੰਦੀਪ ਸਿੰਘ ਪੁਨੈਕਰ ਹੈ ਜੀ ਇਹ ਇੱਕ ਅਲੋਖਾ ਕਿ ਜੀ ਪੂਰਿਆ ਦਾ ਲੰਗਰ ਸਟਾਰਟ ਕੀਤਾ ਹੈ ਜੀ ਇਹ ਵਿਚਾਰ ਕਿਵੇਂ ਆਇਆ ਕਿ ਵਿਚਾਰ ਬੜੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ 47 ਡਿਗਰੀ ਨੂੰ ਟੱਪ ਗਿਆ ਹੈ ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਹੈ ਡ੍ਰੈਕਟ ਲਗਾਓ ਤੇ ਉਹਨਾਂ ਨੂੰ ਸਮਝੋ ਜੀ ਤੇ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੈ ਜਿਹੜਾ ਬਨ ਵਿਭਾਗ ਸਮਰਾਜ ਦਾ ਹੈ ਬਨਗੜ੍ਹ ਏਕਮ ਸਿੰਘ ਜੀ ਤੇ ਹੋਰ ਇਹਨਾਂ ਸਾਰੀ ਟੀਮ ਦਾ ਇਹਨਾਂ ਨੇ ਬੜਾ ਸਹਿਯੋਗ ਕਰਿਆ ਤੇ ਸਾਨੂੰ ਵਧੀਆ ਬੁੱਤੇ ਦੇ ਵਧੀਆ ਪਨੀਰੀ ਦੇ ਬੁੱਤੇ ਸਾਨੂੰ ਉਪਲਬਧ ਕਰਾਏ ਨੇ ਤੇ ਅਸੀਂ ਇਹਨਾਂ ਦਾ ਇੱਕ ਜਰੀਆ ਹੀ ਬਣਿਆ ਸਾਰਾ ਮਤਲਬ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਇਨੇ ਬੂਟੇ ਬਸ ਬਾਕੀ ਤਾਂ ਸਾਰਾ ਠੀਕ ਹੈ ਜੀ ਆਪਣੇ ਕਿਹੜੇ ਕਿਹੜੇ ਬੂਟੇ ਹੈਗੇ ਬੂਟੇ ਜੀ ਅੰਬ ਦੇ ਹੈਗੇ ਨੇ ਜੀ ਅਮਰੂਦ ਹੈਗਾ ਜੀ ਔਲਾ ਹੈਗਾ ਕਾਲੀ ਹੈਗੀ ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ ਕਈ ਬੜੀ ਬੜੀਆਂ ਬੜੀਆਂ ਬੂਟੇ ਸ਼ਾਲਦਾਲ ਸ਼ਾਮ ਵਾਲੇ ਸਾਰੇ ਹੈਗੇ ਨੇ ਜੀ ਜੇ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆ ਤਾਂ ਉਹ ਉਹਦੇ ਲਈ ਕਿੰਨੇ ਬੂਟੇ ਤੁਸੀਂ ਦੇ ਰਹੇ ਹੋ ਨਹੀਂ ਅਸਲ ਦੇ ਵਿੱਚ ਵਾਲੀ ਦਾ ਗੱਲ ਆ ਵੀ ਅਸੀਂ ਕੋਈ ਰੋਕ ਤੋਕ ਨਹੀਂ ਇੱਥੇ ਕੋਈ ਦੇ ਹੋਣੀਗਾ ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹ ਹੀ ਬੂਟੇ ਲੈ ਕੇ ਜਾਵੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਨੂੰ ਥੋੜਾ ਕਰ ਸਕੇ ਕੀ ਕੋਈ ਐਨਜੀਓ ਵੀ ਤੁਹਾਡਾ ਸਾਥ ਦੇ ਰਹੀ ਹੈ ਨਹੀਂ ਸਾਰੇ ਸ਼ਹਿਰ ਬਾਸੀ ਨਹੀਂ ਹੈ ਕਿਸੇ ਕੋਲ ਇੱਕ ਦਾ ਨਹੀਂ ਹੈਗਾ ਸਭ ਤੋਂ ਪਹਿਲਾਂ ਸਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ ਦੇ ਵਿੱਚ ਐਮਐਲਏ ਸਾਹਿਬ ਨੇ ਸਾਡਾ ਬਹੁਤ ਮਦਦ ਕੀਤੀ ਆ ਬਾਲ ਵਿਭਾਗ ਦੀ ਬਹੁਤ ਮੰਦੀ ਮਦਦ ਆ ਐਨਜੀਓ ਸਾਰੀਆਂ ਸੰਸਥਾਵਾਂ ਸਾਡੇ ਨਾਲ ਨੇ ਕੋਈ ਅਜੀਬ ਗੱਲ ਨਹੀਂ ਇਹ ਕਿੰਨੇ ਦਿਨਾਂ ਲਈ ਇਹ ਲੰਗਰ ਹੈ ਜੀ ਇਹ ਚਾਹੇ ਦਿਨ ਦੀ ਲੰਗਰ ਚੱਲੇਗਾ ਜੀ ਰੋਜ਼ ਦੇ ਕਿੰਨੇ ਤੁਹਾਡੇ ਬੁੱਤੇ ਲੱਗ ਜਾਂਦੇ ਨੇ ਨਹੀਂ ਸਾਡੇ ਅੱਗੇ-ਪੱਗੇ ਤਿੰਨ-ਕਿ-ਸੌ ਦੇ ਲੱਗ ਬਗ ਰੋਜ਼ ਦੇ ਬੁੱਤੇ ਲੱਗ ਜਾਂਦਾ ਜੀ हां जी ਕੀ ਨਾਮ ਤੁਹਾਡੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਤੇਜਿੰਦਰ ਸਿੰਘ ਆ ਮੈਂ ਆ ਲੜਕੀਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦਾ ਜੀ ਤੇ ਬੂਟਿਆਂ ਦਾ ਜਿਹੜਾ ਪਰਾਲਾ ਲੱਗ ਹੋਇਆ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲਿਜਾ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਬੂਟਿਆਂ ਨੂੰ ਐਂਡ ਤੱਕ ਪਾਲੋਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾਲਾਂਗੇ ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਜੀ ਇਹਨਾਂ ਦੇਖਭਾਲ ਕਰਾਂਗੇ ਜੀ ਵਧੀਆ ਬਹੁਤ ਵਧੀਆ ਲੱਗਿਆ ਜੀ ਇਹ ਕਿਹੜਾ ਕਿਹੜਾ ਬੂਟਾ ਲੈ ਕੇ ਚੱਲਦੇ ਹਾਂ ਅਸੀਂ ਅੰਬ ਦਾ ਟਾਲੀ ਦਾ ਤੇ ਬਿੱਲ ਦਾ ਤੇ ਇੱਕ ਦੋ ਫੁੱ